ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੈਸੇ ਤਾਂ ਤੁਸੀਂ ਸਾਰੀ ਵੀਡੀਓ ਦੇਖਦੇ ਹੀ ਆ। ਤੇ ਧੁੰਦ ਅੱਜ ਫੇਰ ਪੈ ਗਈ ਹੈਗੀ, ਇੱਕ ਫਰਵਰੀ ਤੇ ਧੁੰਦ ਫੇਰ ਸਟਾਰਟ ਹੋ ਗਈ ਆ। ਗੇਟ ਆਪਾਂ ਖੋਲ੍ਹਤਾ ਜੀ, ਗੇਟ ਅੱਜ ਖੋਲ੍ਹਤਾ ਆਪਾਂ ਤੜਕੇ ਕੇਰਾਂ ਹੌਲੀ ਹੌਲੀ ਖੋਲ੍ਹਤਾ ਗਾ। ਕੇਰਾਂ ਇਹਦੇ ਨਾਲ ਹਜੇ ਧੱਕਾ ਜਿਹਾ ਨਹੀਂ ਕਰਦੇ। ਦੋ ਦਿਨ ਵੈਸੇ ਆਪਾਂ ਸੁਕਾਤਾ ਸੀ ਤੇ ਖੁੱਲ੍ਹਾ ਰਹਿਣ ਦਿਆਂਗੇ ਸਾਰੀ ਦਿਹਾੜੀ, ਹੱਥ ਨੇ ਲਾ ਦਿਆਂਗੇ। ਇਹ 'ਚ ਬਾਰੀ ਨਹੀਂ ਆਪਾਂ ਰੱਖੀ, ਨਹੀਂ ਤਾਂ ਬਾਰੀ ਖੋਲ੍ਹ ਲਿਆ ਕਰਦੇ। ਬਾਰੀ ਤਾਂ ਨਹੀਂ ਰੱਖੀ ਆਪਾਂ ਇਹਦੇ 'ਚ ਵੀ ਉਹ ਡਿਜ਼ਾਈਨ ਜਿਹਾ ਖਰਾਬ ਹੁੰਦਾ ਸੀਗਾ, ਇਹਦਾ ਡਿਜ਼ਾਈਨ ਨਹੀਂ ਬਣਦਾ ਸੀ, ਨਾਲੇ ਬਾਰੀ ਨਾਲ ਗੇਟ ਹੋ ਜਾਂਦਾ ਭਾਰਾ, ਫਿਰ ਰੇਟ ਵੱਧ ਜਾਂਦਾ। ਅਤੇ ਅੱਜ ਮੈਂ ਚੱਲਿਆ ਗੁਰਦੁਆਰੇ, ਇੱਥੇ ਦਸਵੀਂ ਜਿੱਥੇ ਲੱਗਦੀ ਆ ਆਪਣੇ ਬਲਾੜ ਵਿੰਜੂ ਬਾਬਾ ਸਿੱਧ ਤਿਲਕ ਰਾਜ ਦੀ ਜਗ੍ਹਾ 'ਤੇ, ਅਤੇ ਉੱਥੇ ਕਰਾਉਣਾ ਆਪਣੇ ਪਿੰਡ 'ਚੋਂ ਅਖੰਡ ਪਾਠ ਪ੍ਰਕਾਸ਼। ਅਤੇ ਅੱਜ ਅਖੰਡ ਪਾਠ ਪ੍ਰਕਾਸ਼ ਹੋਣਾ ਅਤੇ ਤਿੰਨ ਤਰੀਕ ਨੂੰ ਪੈਣਗੇ ਭੋਗ, ਅਤੇ ਅੱਜ ਉੱਥੇ ਚੱਲਦੇ ਆਂਗੇ। ਅਤੇ ਬਾਕੀ ਅੱਜ ਕਾਲਜ ਨਹੀਂ ਜਾਂਦੇ, ਹੁਣ ਕਾਲਜ ਤਾਂ ਲੱਗਣਾ ਸੀਗਾ ਅਤੇ ਬਾਕੀ ਜਾਣਗੇ ਮੇਰੇ ਨਾਲ ਦੇ, ਅਤੇ ਮੇਰੇ ਤੋਂ ਅੱਜ ਜਾਇਆ ਨਹੀਂ ਜਾਣਾ, ਉੱਥੇ ਵੀ ਜਾਣਾ ਪੈਣਾ। ਅਤੇ ਜਦੋਂ ਆ ਕੇ ਗਿਆ ਅਗਲਾ ਅਤੇ ਉੱਥੇ ਚੱਲਦੇ ਆਂਗੇ ਫਿਰ, ਅਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਅਤੇ ਦਿਖਾਉਣੇ ਅੱਜ ਦੇ ਕੰਮ ਕਾਰ। ਹਾਂਜੀ, ਆਹ ਗੁਰੂ ਘਰ ਆਈ, ਇੱਧਰ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ, ਵੈਸੇ ਡੇਰਾ ਵੀ ਕਹਿ ਦਿੰਦੇ ਆ। ਪਿੱਛੇ ਉਧਰ ਸਮਾਧ ਬਣੀ ਵੀ ਆ ਪਰਲੇ ਪਾਸੇ, ਤੇ ਇੱਕ ਉਧਰ ਪਰਲੇ ਪਾਸੇ ਸਮਾਧ ਆ। ਅਖੰਡ ਪਾਠ ਪ੍ਰਕਾਸ਼ ਹੋ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਕੇਰਾਂ ਘਰੇ, ਆਥਣੇ ਫੇਰ ਆਵਾਂਗੇ। ਕੇਰਾਂ ਦੋ ਚਾਰ ਘੰਟੇ, ਦੋ ਤਿੰਨ ਘੰਟੇ ਘਰੇ ਲਾ ਆਈਏ। ਹੁਣ ਜਿਹੜਾ ਕੰਮ ਕੁੰਮ ਸੀਗਾ ਉਹ ਆਪਾਂ ਕਰਾਤਾ ਕੇਰਾਂ। ਹਾਂਜੀ, ਹੁਣ ਆਪਾਂ ਪਹੁੰਚ ਗਏ ਘਰੇ ਤੇ ਅੱਜ ਧੁੰਦ ਪੈ ਗਈ ਆ, ਸੂਰਜ ਨਿਕਲਿਆ ਨਹੀਂ ਅੱਜ। ਆ ਪਿੱਛੋਂ ਖੇਤਾਂ ਦਾ ਮਾਹੌਲ।
ਜੇ ਐਂ ਧੁੰਦ ਪੈਂਦੀ ਰਹੀ ਤਾਂ ਆਪਾਂ ਨੂੰ ਲੈਂਟਰ ਦੋ ਚਾਰ ਦਿਨ ਹੋਰ ਵੱਧ ਖੜਾਉਣਾ ਪਊਗਾ। ਪਾਣੀ ਆਹ ਉਦੋਂ ਦਾ ਖੜਾਇਆ ਹੋਇਆ ਆਪਣਾ, ਸੁੱਕਿਆ ਨਹੀਂ। ਅੱਜ ਸੱਤਵਾਂ ਦਿਨ ਆ ਲੈਂਟਰ ਨੂੰ, ਅੱਜ ਸੱਤ ਦਿਨ ਹੋ ਗਏ ਆ। ਅੱਗੇ ਵਧੀਆ ਧੁੰਦ ਧੁੱਪ ਲੱਗਦੀ ਹੁੰਦੀ ਸੀ, ਅੱਜ ਪੈ ਗਈ ਆ ਧੁੰਦ। ਚਲੋ ਧੁੰਦ ਵੀ ਪੈਣੀ ਚਾਹੀਦੀ ਆ, ਕਣਕਾਂ ਕੁਣਕਾਂ ਨੂੰ ਧੁੰਦ ਚੰਗੀ ਹੈਗੀ। ਗਰਮੀ ਆ ਜਿਹੜੀ ਉਹ ਕਣਕਾਂ ਨੂੰ ਮਾੜੀ ਆ। ਲਓ ਜੀ, ਬਾਬਾ ਕੁੱਟੀ ਜਾਂਦਾ ਇੱਧਰ ਬੱਜਰੀ, ਇੰਨੀ ਕੁੱਟਤੀ ਆ, ਇੰਨੇ ਡਲੇ ਪਏ ਆ। ਆ ਡਲੇ ਵੀ ਕੁੱਟਣੇ ਆ ਬਾਬਾ? ਇਹ ਤਾਂ ਲੱਗ ਜਾਣਗੇ ਮੇਰੇ ਹਿਸਾਬ ਨਾਲ ਵਿੱਚ।
ਜਿਹੜੇ ਵਾਲੇ ਵਾਲੇ ਰਹਿਣਗੇ, ਕੱਢ ਕੇ ਜਾਂਦੇ ਜਾਂਦੇ
ਇਹਦਾ ਆਹ ਕੈਂਕਰਾਂ ਦੀ ਕੁੱਟਦੇ ਕਿਰਾਂ।
ਫਿਰ ਪਿੱਲੇ ਪਿੱਲੇ ਕੱਢਤੇ ਸਾਰੇ।
ਹੂੰ ਸਾਈਜ਼ ਇੱਕ ਆ ਜਮਾ। ਆਹ ਹੁੰਦੀ ਆ ਅਸਲੀ ਬਜਰੀ, ਜਿਹੜੀ ਆਪਾਂ ਬਜਰੀ ਦੂਜੀ ਬਾਹਰ ਪਈ ਆ ਟਰਾਲੀ, ਉਹਦਾ ਡਲੇ ਹੋਏ ਵਿੱਚ, ਅੱਧੇ ਡਲੇ ਆ।
ਉਹਦਾ ਫੁਰਦਾ ਕੱਢਤੇ। ਮਸ਼ੀਨਾਂ ਦਾ ਉਹਦਾ ਕੁੱਟਣੀ ਪੈਂਦੀ ਹੈ, ਕੁੱਟ ਕੇ ਕੁੱਟਣੀ ਪੈਂਦੀ ਹੈ, ਟਰਾਲਾ ਲਿਆਉਣਾ ਪੈਂਦਾ ਥੋੜ੍ਹੀ ਜਿਹੀ
ਹੱਥਾਂ ਵਾਲੀ, ਹੱਥਾਂ ਵਾਲਾ ਗੱਲ ਤਾਂ ਕਿੱਥੇ ਬਣਦੀ ਆ,
ਥੋੜ੍ਹੀ ਜਿਹੀ ਥਾਂ 'ਚ ਪੈ ਜਾਂਦੀ ਹੈ ਟਰਾਲਾ।
ਉਹ ਮਸ਼ੀਨ ਦੀ ਕੁੱਟੀ ਹੁੰਦੀ ਹੈਗੀ ਤੇ ਇਹ ਆ ਹੱਥ ਸਹੀ ਬਜਰੀ ਇਹ ਆ।
ਇਹ ਬਰੀਕ ਆ, ਅੱਧੀ ਅੱਧੀ ਪਊਗੀ, ਅੱਧੀ
ਮਿਸਤਰੀ ਵੀ ਮੰਨ ਗਿਆ, ਕਹਿੰਦਾ ਕਹਿੰਦਾ ਸਾਈਜ਼ ਇੱਕ ਆ।
ਅੱਧੀ ਪਊਗੀ।
ਅੱਧੀ ਉੱਧਰ ਪਈ ਆ, ਉਹ ਇੱਥੇ ਰੱਖੀ ਆ। ਇਮਲੀ ਆਪਾਂ ਬਾਕੀ ਸਾਰੇ ਕਿਤੇ ਕੱਲ੍ਹ ਕਰਤੀ ਸੀਗੀ, ਸਾਰੇ ਕਮਰਿਆਂ 'ਚ, ਅੰਦਰ ਇੱਕ ਵਾਰੀ ਇਮਲੀ ਮਾਰਤੀ ਆ ਤੇ ਆਹ ਕੰਧ ਰਹਿ ਗਈ ਤੇ ਇੱਕ ਪਿਛਲੀ ਕੰਧ ਰਹਿ ਗਈ। ਕੱਲ੍ਹ ਨੂੰ ਦੇਖਾਂਗੇ ਜੀ, ਅੱਜ ਤਾਂ ਟਾਈਮ ਨਹੀਂ ਲੱਗਣਾ ਹੁਣ। ਇੱਕ ਤਾਂ ਲਿਬੜ ਜਾਂਦੇ ਆ ਇਮਲੀ ਨਾਲ, ਦਾਗ ਜਿਹੇ ਪੈ ਜਾਂਦੇ ਆ ਲੀੜਿਆਂ ਦੇ ਉਹਨਾਂ 'ਤੇ। ਸਪੈਸ਼ਲ ਦਿਨ ਕੱਢਣਾ ਪੈਂਦਾ ਉਹਦੇ ਵਾਸਤੇ ਫਿਰ ਇੱਕ। ਆਹ ਤਾਂ ਉਹ ਆ,
ਇੱਕ ਤਾਂ ਉਹਦੇ ਅੱਖ ਨੂੰ ਸਿੱਧੇ
ਇਹ ਤਾਂ ਉਹ ਆ ਖੰਗਰ ਆ ਇਹਦਾ।
ਅੰਦਰ ਕੰਮ ਵੀ ਨਾ ਲਾਉਣ ਦੇ ਵਿੱਚ ਹੀ ਆ ਗਿਆ ਤੇ ਚੱਲ। ਉਹਦਾ ਕੀ ਹੈ।
ਲਓ ਜੀ, ਹੁਣ ਆਪਾਂ ਪਹੁੰਚ ਗਏ ਫੇਰ ਦੁਬਾਰੇ ਜਗ੍ਹਾ 'ਤੇ।
ਲਿਆਓ, ਤੁਹਾਡੀ ਇੰਟਰੋਡਕਸ਼ਨ ਤਾਂ ਕਰਾ ਦਿਓ ਫਿਰ।
ਤੁਹਾਨੂੰ ਅਸੀਂ ਮੋਰ ਦਿਖਾਉਂਦੇ ਇੱਥੇ ਬਹੁਤ ਸੋਹਣੇ ਮੋਰ ਆ ਇੱਥੇ ਬਾਬੇ ਦੀ ਜਗ੍ਹਾ ਤੇ।
ਹਾਂ,
ਸਾਡੇ ਪਿੰਡ 'ਚ ਇੱਕ ਇੱਕ ਮੋਰ ਇਹ ਛੱਡ ਕੇ ਗਏ ਸੀ ਮੋਰਨੀ ਆਪਦੀ, ਉਹ ਵੀ ਇੱਥੇ ਫਿਰਦੀ ਹੋਣੀ ਆ।
ਇਹ ਇੱਥੇ ਹੀ ਛੱਡ ਗਏ ਸੀ?
ਹਾਂ,
ਅੱਛਾ,
ਉਹ ਤੇ ਫਿਰਦੀ ਹੋਊਗੀ ਇੱਕ ਮੋਰਨੀ, ਤਿੰਨ ਚਾਰ ਮੋਰ ਮੋਰਨੀਆਂ ਇੱਥੇ
ਫੋਟੋ ਸ਼ੂਟ ਵੀ ਚੱਲ ਰਿਹਾ ਨਾਲ ਨਾਲ।
ਤੁਹਾਨੂੰ ਦਿਖਾਉਂਦੇ ਆ ਜੀ। ਆ ਬੱਚਾ ਸ਼ੂੜ ਆ ਗਿਆ।
ਫਿਰ ਕਹੂਗਾ ਗਾਲਾਂ ਕੱਢਦਾ ਗਾ।
ਖਿੱਚ ਲਓ, ਖਿੱਚ ਲਓ, ਖਿੱਚ ਲਓ, ਖਿੱਚ ਲਓ, ਖਿੱਚ ਲਓ।
ਯਾਰ ਆਹ ਦੇਖ।
ਹੈਪੀ
ਦਰਖਤ ਹੀ ਦਰਖਤ ਆ ਇੱਧਰ ਚਾਰੇ ਪਾਸੇ, ਸਮਝ ਲਓ ਜੰਗਲ ਵਾਲਾ ਕੰਮ ਹੀ ਆ।
ਆ ਤੀਰ ਆ ਗਿਆ। ਓਏ ਆ ਦੇਖ ਇੱਥੇ।
ਆ ਖਜੂਰਾਂ ਦੇ ਆ, ਲੱਗਦਾ ਖਜੂਰ ਹੀ ਆ।
ਚਿੱਟੇ ਕੱਪੜੇ ਪਾ ਕੇ ਖਿੱਚਾਂਗੇ।
ਕਿੱਥੇ ਆ ਮੋਰ ਓਏ? ਕਿੱਥੇ ਆ ਮੋਰ?
ਉਧਰ ਸੀਗੇ, ਉਧਰ
ਓਏ ਆ ਸੀ ਮੋਰ।
ਇੱਧਰ ਨਾ ਬੱਚਾ ਨਹੀਂ, ਬੱਚਾ ਨਹੀਂ, ਸੱਪ ਬੰਦਾ ਭੈਣ ਜੋ
ਕਿਤੇ ਇੱਧਰ ਘੁਮਾ ਦੇ। ਉਹ ਮੈਨੂੰ ਸੁਸੂ ਆਈ ਜਾਂਦਾ। ਮੂੰਹ ਤੇ ਜਾਂਦਾ।
ਗਾਲ ਗੂਲ ਨਹੀਂ ਕੱਢਣੀ ਓਏ।
ਕਰ ਸਕਦੇ ਆ?
ਉਹ ਬਾਥਰੂਮ ਨਹੀਂ ਕਰਨਾ ਇੱਥੇ ਓਏ।
ਨਹੀਂ ਨਹੀਂ ਕਰਦੇ। ਆਹ ਪਤਾ ਕਿੰਨੇ ਤਿੱਖੇ ਹੁੰਦੇ ਆ
ਖਜੂਰਾਂ ਮੇਰੇ ਹਿਸਾਬ ਨਾਲ ਇਹ।
ਇਹਦਾ, ਜੇ ਕੰਡਾ ਕਹਿੰਦੇ ਵਿੱਚ ਵੜ ਜੇ ਨਾ, ਅੰਦਰ ਹੀ ਵੜੀ ਜਾਂਦਾ ਰਹਿੰਦਾ।
ਉਹ ਡਾਲਾ ਡੋਲਾ ਮਾਰੋ ਓਏ, ਫੇਰ ਉੱਡਣਗੇ।
ਇੱਥੇ ਬੈਠੇ ਸੀ ਅੱਠ ਨੌ ਪਹਿਲਾਂ,
ਉਹਨਾਂ ਕੋਈ ਏਡਾ ਔਖਾ ਜਾਂਦਾ ਹੁੰਦਾ।
ਇਹਨਾਂ ਨੇ ਡਰਾ ਤੇ
ਦੀਦੀ ਨਹੀਂ ਉਹ ਉਹਦੇ ਬੈਠੇ ਆ ਬਾਵਾ ਹਨਾ, ਛੇ ਸੱਤ ਆ।
ਉਹ ਇੱਧਰ ਫਿਰਦੇ ਆਏ, ਤਿੰਨ ਹੀ ਗਏ ਆ।
ਮੋਰ। ਇੱਧਰ ਦੀ ਜਾਂਦੇ ਆ, ਉੱਧਰ ਦੀ ਆਇਆ ਜਾਊਗਾ,
ਇੱਥੋਂ ਦੀ ਨਹੀਂ ਜਾਂਦੇ, ਖੰਜੂਰਾਂ ਦਾ ਬਣ ਗਿਆ ਕੰਡਾ।
ਇੱਧਰ ਦੀ ਆਇਆ ਜਾਊਗਾ।
ਆ ਤਾਰ ਲੱਗੀ ਵੀ ਇਧਰ ਕੰਡਿਆਂ ਵਾਲੀ।
ਜਾਂਦੇ ਆ।
ਲਓ ਜੀ, ਹੁਣ ਹੋ ਗਿਆ ਸ਼ਾਮ ਦਾ ਟਾਈਮ, ਸੁਣੋ ਗੁਰਬਾਣੀ ਫਿਰ।
ਸਦਾ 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 ਦਿਆਲ, ਸਿਮਰ ਸਿਮਰ ਨਾਨਕ ਪਏ ਨਿਹਾਲ। ਸ਼ਲੋਕ। ਉਸਤਤ ਕਰੇ ਅਨੇਕ ਜਨ, ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ, ਬਹੁ ਵਿਧ ਅਨੇਕ ਪ੍ਰਕਾਰ। ਅਸ਼ਟਪਦੀ। ਕਈ ਕੋਟ ਹੋਏ ਪੂਜਾਰੀ, ਕਈ ਕੋਟ ਆਚਾਰ ਵਿਵਹਾਰੀ, ਕਈ ਕੋਟ ਪਏ ਤੀਰਥ ਵਾਸੀ, ਕਈ ਕੋਟ ਬਨ ਭਰਮੇ ਉਦਾਸੀ, ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਸਪੀਚਰ ਹੋਤੇ, ਕਈ ਕੋਟ ਆਤਮ ਧਿਆਨ ਧਾਰੇ, ਕਈ ਕੋਟ ਕਵ ਕਾਲ ਵਿਚਾਰੇ, ਕਈ ਕੋਟ ਵਤਨ ਨਾਮ ਧਿਆਏ, ਨਾਨਕ ਕਰਤੇ ਕਾ ਅੰਤ ਨ ਪਾਵੈ।
ਇਹ ਆ ਪੰਜਾਬ, ਇਹ ਆਵਾਜ਼ ਆ ਸਕੂਨ ਵਾਲੀ, ਇਹਦੇ ਉੱਤੇ ਕੁਛ ਨਹੀਂ ਆ।
ਕਈ ਕੋਟ ਭਏ ਅਭਿਮਾਨੀ, ਕਈ ਕੋਟ ਅੰਧ ਅਗਿਆਨੀ, ਕਈ ਕੋਟ।